ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਅਸੀਂ। ਅੱਜ ਜਿਹੜਾ ਆਪਾਂ ਰੇਟ ਲੈ ਕੇ ਪਹੁੰਚੇ ਹਾਂ ਘਰ ਦਾ, ਇੰਨਾ ਰੇਟ ਤੁਹਾਨੂੰ ਪੂਰੀ ਦੁਨੀਆ ਵਿੱਚ ਨਹੀਂ ਮਿਲਣਾ। ਸਿਰਫ 3 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਹੁਤ ਵਧੀਆ ਘਰ ਹੈ ਜੀ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪੂਰੀ ਪੂਰੀ ਗਰੰਟੀ ਹੈ ਜੀ, ਤੁਹਾਨੂੰ ਵੀਡੀਓ ਆਪਣੀ ਅੱਜ ਬਹੁਤ ਚੰਗੀ ਲੱਗੂਗੀ। ਬਾਕੀ ਜਿਹੜਾ ਘਰ ਨੂੰ ਰਸਤਾ ਲੱਗਦਾ ਸੀ, ਤੁਸੀਂ ਚੈੱਕ ਕਰੋ, ਬਹੁਤ ਵਧੀਆ ਥਾਂ ਆਪਾਂ ਨੂੰ ਮਿਲ ਜੂਗੀ, ਲੋਕੇਸ਼ਨ ਵਧੀਆ ਸੀ, ਘਰ ਵਧੀਆ ਬਣਿਆ ਹੋਇਆ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰਾਂਗੇ ਤੇ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਇਹਦੀ ਆਪਾਂ ਗੱਲ ਕਰਦੇ ਹਾਂ ਜੀ ਸ਼ੁਰੂ। ਤੇ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਤੁਹਾਨੂੰ ਟੋਟਲ 2 ਘਰ ਦੇਖਣ ਨੂੰ ਮਿਲ ਜਾਣਗੇ। ਇੱਕ ਤਾਂ ਇਹ ਘਰ ਹੈ ਜੀ, ਇੱਕ ਤੁਹਾਨੂੰ ਅੱਗੇ ਘਰ ਦੇਖਣ ਨੂੰ ਮਿਲੂਗਾ। ਪੂਰੀ ਆਪਾਂ ਗੱਲ ਕਰਾਂਗੇ। ਰੇਟ 3 ਲੱਖ ਰੁਪਈਆ ਲੈ ਕੇ ਪਹੁੰਚੇ ਹਾਂ, ਸਿਰਫ ਡਿਮਾਂਡ ਹੈ ਜੀ ਮਾਲਕ ਦੀ ਤੇ ਘਾਟਾ ਵਾਧਾ ਹੋਰ ਵੀ ਕੀਤਾ ਜਾਊਗਾ। ਜਿਹੜਾ 3 ਲੱਖ ਦਾ ਘਰ ਹੈ ਉਹਦੀ ਗੱਲ ਆਪਾਂ ਅੱਗੇ ਕਰਾਂਗੇ। ਪਹਿਲਾਂ ਤੁਸੀਂ ਇਹ ਘਰ ਦੇਖੋ ਜੀ, ਇਹ ਘਰ ਵੀ ਪੂਰਾ ਵਧੀਆ ਬਣਿਆ ਹੋਇਆ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 12 ਮਰਲੇ ਥਾਂ ਦੇ ਵਿੱਚ ਆਪਾਂ ਨੂੰ ਘਰ ਇਹ ਮਿਲ ਜੂਗਾ। ਘਰ ਦੀ ਜਗ੍ਹਾ ਆਪਾਂ ਨੂੰ ਵਾਧੂ ਮਿਲੂਗੀ। ਬਾਕੀ ਬਣਿਆ ਵਧੀਆ ਹੋਇਆ ਘਰ, ਕਮਰੇ ਵਧੀਆ ਬਣੇ ਹੋਏ ਨੇ ਤੇ ਵਿਹੜਾ ਤੁਸੀਂ ਦੇਖ ਲਓ ਜੀ, ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਜੇ ਆਪਣੇ ਕੋਲੇ ਗੱਡੀ ਹੈਗੀ ਅਸੀਂ ਤਾਂ ਆਰਾਮ ਨਾਲ ਸਿੱਧਾ ਆਪਾਂ ਅੰਦਰ ਲਿਆ ਸਕਦੇ ਹਾਂ ਗੱਡੀ ਨੂੰ ਵੀ। ਕੋਈ ਹੋਰ ਮਸ਼ੀਨਰੀ ਆ ਜਿਵੇਂ ਟਰੈਕਟਰ ਹੋ ਗਿਆ ਸੀ, ਟਰੈਕਟਰ ਵੀ ਅੰਦਰ ਆ ਜਾਊਗਾ, ਕਿਉਂਕਿ ਗਲੀ ਵੀ ਵਧੀਆ ਲੱਗਦੀ ਆ ਤੇ ਘਰ ਵੀ ਵਧੀਆ ਜੀ ਖੁੱਲ੍ਹਾ ਡੁੱਲਾ। ਬਾਕੀ ਆਪਾਂ ਇਸ ਘਰ ਦੀ ਗੱਲ ਪੂਰੀ ਕਰ ਰਹੇ ਹਾਂ ਜੀ। ਮਾਲਕ ਨੇ ਵੀਡੀਓ ਆਪਣੇ ਕੋਲੇ ਬਹੁਤ ਸੋਹਣੀ ਬਣਾ ਕੇ ਭੇਜੀ ਆ। ਦੋ ਘਰ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਜਿਵੇਂ ਜਿਵੇਂ ਜਿਹੜੇ ਜਿਹੜੇ ਏਰੀਆ 'ਚੋਂ ਜਿੰਨੇ ਕੁ ਰੇਟਾਂ ਵਾਸਤੇ ਤੁਸੀਂ ਕਹਿੰਦੇ ਹੋ ਘਰ ਕੋਠੀ ਮਕਾਨ ਵਾਸਤੇ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਹਰ ਰੋਜ਼ ਹੀ। ਤੇ ਕਈ ਦਿਨਾਂ ਤੋਂ ਆਪਾਂ ਜਮਾਂ ਸਸਤੇ ਘਰ ਲੈ ਕੇ ਆ ਰਹੇ ਹਾਂ ਜੀ, ਕੋਈ 7 ਲੱਖ ਦਾ, ਕੋਈ 5 ਲੱਖ ਦਾ, ਕੋਈ 3 ਲੱਖ ਦਾ ਜੀ। ਅੱਜ 3 ਲੱਖ ਦਾ ਜਿਹੜਾ ਲੈ ਕੇ ਪਹੁੰਚੇ ਹਾਂ, ਇਹਦਾ ਰੇਟ ਤਾਂ ਜਮਾਂ ਹੀ ਘੱਟ ਹੈ ਜੀ। ਬਾਕੀ ਸਾਰਾ ਕੁਝ ਆਪਾਂ ਗੱਲ ਕਰ ਰਹੇ ਹਾਂ ਜੀ। ਤੇ ਇਹ ਘਰ ਜਿਹੜਾ ਆਪਾਂ ਲੈ ਕੇ ਪਹੁੰਚੇ ਹਾਂ 3 ਲੱਖ ਦਾ, ਤਾਂ ਅੱਗੇ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਹੜਾ ਇਹ ਘਰ ਹੈ ਜੀ, ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ 13 ਲੱਖ ਰੁਪਈਆ ਡਿਮਾਂਡ ਪਹੁੰਚੀ ਆ। 13 ਲੱਖ ਦਾ ਇਹਨਾਂ ਨੇ ਆਪ ਦਾ ਇਹ ਘਰ ਵੇਚਣਾ ਹੈਗਾ ਤੇ ਘਰ ਪੂਰਾ ਵਧੀਆ ਬਣਿਆ ਹੋਇਆ ਜੀ। 12 ਮਰਲੇ ਜਗ੍ਹਾ ਥੋੜੀ ਨਹੀਂ ਹੁੰਦੀ, ਬਹੁਤ ਡਬਲ ਖੁੱਲੀ ਡੁੱਲੀ ਜਗ੍ਹਾ ਹੋ ਜਾਂਦੀ ਹੈ।
ਬਾਕੀ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਪਿੰਡ ਲੋਹਗੜ੍ਹ ਤੋਂ ਇਹ ਘਰ ਪਹੁੰਚਿਆਗਾ। ਲੋਹਗੜ੍ਹ ਇਹਨਾਂ ਦਾ ਪਿੰਡ ਹੈਗਾ, ਤਹਿਸੀਲ ਬਲਾਚੌਰ ਹੈ, ਡਿਸਟ੍ਰਿਕਟ ਲੱਗਦੀ ਹੈ ਇਹਨਾਂ ਨੂੰ ਨਵਾਂ ਸ਼ਹਿਰ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਰਿਹਾ ਸੀ ਤੇ ਵੀਡੀਓ ਵੀ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਜੇ ਆਪਾਂ ਇਸ ਘਰ ਨੂੰ ਦੇਖੀਏ ਤਾਂ ਰੇਟ ਇਹਨਾਂ ਨੇ ਠੀਕ ਮੰਗਿਆਗਾ। ਬਾਕੀ ਕਮਰੇ ਵਧੀਆ ਬਣੇ ਹੋਏ ਨੇ, ਖੁੱਲ੍ਹੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਵਿਹੜਾ ਵੀ ਤੁਸੀਂ ਦੇਖ ਲਿਆ ਸੀ। ਬਾਕੀ ਲੋਕ ਟਾਈਲਾਂ ਆਪਾਂ ਨੂੰ ਲੱਗੀਆਂ ਹੋਈਆਂ ਬਾਹਰ ਮਿਲ ਜਾਣਗੀਆਂ ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਤੁਹਾਨੂੰ ਘਰ ਦੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਇਹ ਘਰ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਿਹਾ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਚਾਹੇ ਮੇਰੀਆਂ ਭੈਣਾਂ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭਰਾ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਚਾਹੇ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 7380 ਪੂਰਾ 26173। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਸਕਦੇ ਹੋ ਤੇ ਆਪਾਂ ਐਡ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ ਜੀ। ਬਾਕੀ ਇਹ ਘਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਸੀ, ਪੂਰੀ ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਬਾਕੀ ਤੁਹਾਨੂੰ ਮੋਬਾਈਲ ਨੰਬਰ ਨੋਟ ਕਰਵਾ ਦਿੰਦਾ, ਮਾਲਕ ਦਾ ਨੰਬਰ ਹੈ ਜੀ 9501987767। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, 9501987767। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਇਸ ਘਰ ਨੂੰ, ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਪਾਣੀ ਵਾਸਤੇ ਵਧੀਆ ਜੀ ਤੇ ਮੋਟਰ ਮੋਟਰ ਵਧੀਆ ਲੱਗੀ ਹੋਈ ਹੈ। ਬਾਕੀ ਆਪਾਂ ਨੂੰ ਪੂਜਾ ਰੂਮ ਵੀ ਦੇਖਣ ਨੂੰ ਮਿਲੂਗਾ ਤੇ ਬਾਥਰੂਮ ਵਗੈਰਾ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜੂਗਾ ਬਾਹਰਲੀ ਸਾਈਡ ਤੇ ਹਰ ਇੱਕ ਚੀਜ਼ ਵਧੀਆ ਬਣੀ ਹੋਈ ਹੈ ਜੀ। ਇਹਨਾਂ ਨੇ ਵੀਡੀਓ ਪ੍ਰੋਪਰ ਆਪਣੇ ਕੋਲੇ ਹਰ ਚੀਜ਼ ਦੀ ਬਣਾ ਕੇ ਭੇਜੀ ਆ ਤੇ ਤੁਹਾਨੂੰ ਵੀਡੀਓ ਦੇਖਣ ਨੂੰ ਮਿਲ ਹੀ ਗਈ ਸੀ। ਮੋਬਾਈਲ ਨੰਬਰ ਮਿਲ ਗਿਆ, ਲੋਕੇਸ਼ਨ ਪਤਾ ਲੱਗ ਗਈ ਤੇ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤੇ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਭੈਣਾਂ, ਜਿੰਨੇ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਵਧੀਆ ਲੱਗ ਰਹੀ ਹੈ ਜੀ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਵੀਡੀਓ ਆਪਣੇ ਚੈਨਲ ਤੇ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲੇ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਹੁਣ ਆਪਾਂ ਗੱਲ ਕਰਾਂਗੇ ਜੀ ਆਪਣੇ ਕੋਲੇ ਜਿਹੜਾ 3 ਲੱਖ ਦਾ ਘਰ ਪਹੁੰਚਿਆ ਉਹਦੀ ਗੱਲ ਕਰਦੇ ਹਾਂ। ਵੀਡੀਓ ਕਰਦੇ ਹਾਂ ਜੀ ਆਪਾਂ ਸ਼ੁਰੂ। ਦੇਖੋ ਤੁਸੀਂ, ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ ਜਗ੍ਹਾ ਆਪਾਂ ਨੂੰ ਟੋਟਲ ਮਿਲ ਜੂਗੀ 100 ਗਜ਼। 100 ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਰੇਟ ਹੈ ਸਿਰਫ 3 ਲੱਖ ਰੁਪਈਆ ਜੀ। ਇਹ ਇੱਕ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਆ, 3 ਲੱਖ ਰੁਪਈਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ 20 ਫੁੱਟ ਤਾਂ ਚੌੜਾਈ ਹੈ ਤੇ 46 ਫੁੱਟ ਲੰਬਾਈ ਹੈ।
ਤੇ ਘਰ ਵਧੀਆ ਬਣਿਆ ਹੋਇਆ ਸੀ। ਬਾਕੀ ਇਹਨਾਂ ਨੇ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਆ, ਸਾਰਾ ਕੁਝ ਵੀਡੀਓ 'ਚ ਇਹਨਾਂ ਨੇ ਦਿਖਾਇਆ। ਕਮਰੇ ਵਧੀਆ ਬਣੇ ਹੋਏ ਨੇ ਜੀ। ਬਾਕੀ ਜਿਵੇਂ ਵੀ ਅਸੀਂ ਵਧੀਆ ਰੇਟ ਮੰਗਿਆ, ਜਮਾ ਘੱਟ ਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੇ ਪੂਰੀ ਜਾਣਕਾਰੀ ਦਿੱਤੀ ਹੈ ਜੀ। ਇਹਨਾਂ ਨੇ ਆਪਦੀ ਲੋਕੇਸ਼ਨ, ਮੋਬਾਈਲ ਨੰਬਰ, ਹਰ ਚੀਜ਼ ਦੱਸੀ ਹੈ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਜੇ ਆਪਾਂ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦਿਓਣ ਹੈ ਜੀ ਇਹਨਾਂ ਦਾ। ਦਿਓਣ ਪਿੰਡ ਹੈ, ਜ਼ਿਲ੍ਹਾ ਬਠਿੰਡਾ ਲੱਗਦਾ, ਤਹਿਸੀਲ ਵੀ ਬਠਿੰਡਾ ਹੀ ਲੱਗਦੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਦਿਓਣ ਪਿੰਡ ਵਿੱਚ ਜਾ ਕੇ ਇਹ ਘਰ ਦੇਖ ਸਕਦੇ ਹੋ। 3 ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਹੈ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਹੋਰ ਵੀ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਾ ਕੇ ਕੋਈ ਦੇਖਣਾ ਚਾਹੁੰਦਾ ਘਰ ਨੂੰ ਤਾਂ ਜਾ ਕੇ ਦੇਖ ਸਕਦਾ ਜੀ। ਬਾਕੀ ਕਮਰੇ ਠੀਕ ਬਣੇ ਹੋਏ ਨੇ, ਜਗ੍ਹਾ 100 ਗਜ਼ ਹੈ ਜੀ। ਓਨਰ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ 700 ਪੂਰਾ 91 54 713, 700 ਪੂਰਾ 91 54 713 ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਮਾਲਕ ਨਾਲ ਆਪ ਹੀ ਗੱਲ ਕਰ ਲਿਓ, ਮਾਲਕ ਅਟੈਂਡ ਕਰ ਲੈਣਗੇ ਫੋਨ। ਤੇ ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਕਹਿੰਦੇ ਨੇ ਵੀ ਘਰੇ ਆ ਕੇ ਕਿਸੇ ਨੇ ਘਰ ਦੇਖਣਾ ਤਾਂ ਘਰ ਵੀ ਦੇਖ ਸਕਦਾ, ਕੋਈ ਗੱਲ ਕਰਨੀ ਹੈ ਤਾਂ ਗੱਲ ਕਰ ਸਕਦਾ ਸੀ। ਬਾਕੀ ਰੇਟ ਦੀ ਗੱਲ ਬਹਿ ਕੇ ਕੀਤੀ ਜਾਊਗੀ। ਜੇ ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਛੇਤੀ ਜਾਓ ਜੀ, ਨਹੀਂ ਤਾਂ ਸੇਲ ਹੋ ਜਾਣਾ। ਬਾਕੀ ਤੁਸੀਂ ਘਰ ਦੀ ਵੀਡੀਓ ਦੇਖ ਲਈ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਵੀਡੀਓ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ ਸੀ, ਪਹਿਲਾਂ ਵਾਲਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਇਹ ਘਰ 3 ਲੱਖ ਦਾ, ਇਹ ਘਰ ਕਿਵੇਂ ਦਾ ਲੱਗਿਆ, ਨਾਲ ਦੀ ਨਾਲ ਕਮੈਂਟ ਕਰਕੇ ਮੈਨੂੰ ਦੱਸਦੇ ਰਹੋ ਜੀ। ਰੇਟ ਕਿਵੇਂ ਦੇ ਲੱਗੇ ਸੀ ਘਰਾਂ ਨੂੰ ਦੇਖ ਕੇ ਕਮੈਂਟ ਜ਼ਰੂਰ ਕਰਿਓ ਜੀ, ਆਪਦੀ ਐਡਵਾਈਜ਼ ਜ਼ਰੂਰ ਦਿਆ ਕਰੋ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਕਰ ਦਿਓ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਫ੍ਰੀ ਚ ਲਾ ਦਾਂਗੇ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਹੀ ਗਿਆ ਸੀ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।